ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਮੇਰੇ ਵੀਰ ਤੇ ਭੈਣਾਂ ਕਹਿੰਦੇ ਹਨ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਟਿਕਦਾ, ਬਰਕਤ ਨਹੀਂ ਪੈਂਦੀ, ਜਾਂ ਫਿਰ ਕਹਿ ਦਿੰਦੇ ਨੇ ਕਿ ਸਾਡੇ ਘਰ ਦੇ ਵਿੱਚ ਹਰ ਵੇਲੇ ਕਲੇਸ਼ ਰਹਿੰਦਾ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਸ ਪਾਠ ਬਾਰੇ ਗੱਲ ਕਰਾਂਗੇ ਜਿਹੜਾ ਪਾਠ ਕਰਦਿਆਂ ਸਾਰ ਸਾਡੇ ਘਰ ਦੇ ਵਿੱਚ ਪੈਸਾ ਵੀ ਆਵੇਗਾ, ਪੈਸੇ ਵਿੱਚ ਬਰਕਤ ਵੀ ਰਵੇਗੀ ਅਤੇ ਘਰ ਦੇ ਜੀਆਂ ਦਾ ਆਪਸ ਦੇ ਵਿੱਚ ਪ੍ਰੇਮ ਪਿਆਰ ਦਿਨੋਂ ਦਿਨ ਵੱਧਦਾ ਜਾਵੇਗਾ, ਭਾਵ ਕਿ ਘਰ ਦੇ ਵਿੱਚ ਸੁੱਖ ਸ਼ਾਂਤੀ ਹੋਵੇਗੀ। ਅਤੇ ਉਹ ਕਿਹੜਾ ਪਾਠ ਹੈ, ਕਿਹੜੇ ਮਨੁੱਖ ਨੇ ਕਰਨਾ ਹੈ, ਕਿਸ ਵੇਲੇ ਕਰਨਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ। ਸਾਧ ਸੰਗਤ ਜੀ, ਅੱਜ ਸੰਗਰਾਂਦ ਦਾ ਦਿਹਾੜਾ ਹੈ ਤੇ ਅੱਜ ਦੀ ਰਾਤ ਕਿਹੜਾ ਪਾਠ ਕਰਨਾ ਹੈ ਅਤੇ ਕੀ ਅਰਦਾਸ ਕਰਨੀ ਹੈ, ਕੀ ਅਰਦਾਸ ਕਰਨੀ ਹੈ ਕਿ ਸਾਡਾ ਕਿ ਸਾਡਾ ਆਉਣ ਵਾਲਾ ਮਹੀਨਾ ਭਾਵ ਕਿ ਸੰਗਰਾਂਦ ਸਾਡੇ ਲਈ ਖੁਸ਼ੀਆਂ ਅਤੇ ਖੇੜੇ ਬਰਕਤਾਂ ਲੈ ਕੇ ਆਵੇ। ਇਸ ਲਈ ਸੰਗਤ ਜੀ, ਜਿਵੇਂ ਸੰਗਰਾਂਦ ਦਾ ਦਿਹਾੜਾ ਹੈ, ਪਰਮਾਤਮਾ ਕਰੇ ਇਹ ਸੰਗਰਾਂਦ ਆਪ ਸਭ ਜੀ ਦੇ ਲਈ ਖੁਸ਼ੀਆਂ, ਖੇੜੇ ਅਤੇ ਬਰਕਤਾਂ ਲੈ ਕੇ ਆਵੇ। ਤਾਂ ਉਹਦੇ ਲਈ ਆਪਾਂ ਕੀ ਕਰਨਾ ਹੈ? ਆਪਾਂ ਅੱਜ ਦੀ ਰਾਤ ਸੌਣ ਤੋਂ ਪਹਿਲਾਂ ਪਾਠ ਕਰਨਾ ਹੈ। ਇਹ ਪਾਠ ਤੁਸੀਂ ਸੰਗਰਾਂਦ ਤੋਂ ਇੱਕ ਦਿਨ ਪਹਿਲਾਂ ਵੀ ਕਰ ਸਕਦੇ ਹੋ ਅਤੇ ਪਾਠ ਕਰਨ ਤੋਂ ਉਪਰੰਤ ਅਰਦਾਸ ਕਰਨੀ ਹੈ। ਅਰਦਾਸ ਚਾਹੋ ਤਾਂ ਛੋਟੀ ਕਰ ਲੈਣਾ, ਚਾਹੋ ਤਾਂ ਵੱਡੀ ਵੀ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਅਤੇ ਅਰਦਾਸ ਦੇ ਵਿੱਚ ਇੱਕ ਖਾਸ ਗੱਲ ਵਾਹਿਗੁਰੂ ਜੀ ਅਕਾਲ ਪੁਰਖ ਜੀ ਨੂੰ ਕਹਿਣੀ ਹੈ ਅਤੇ ਉਹ ਖਾਸ ਜੋ ਅਕਸਰ ਹੀ ਕਹਿਣਾ ਭੁੱਲ ਜਾਂਦੇ ਹਾਂ। ਜਦੋਂ ਵੀ ਸਾਡੀ ਕੋਈ ਵੀ ਇੱਛਾ ਪੂਰੀ ਹੁੰਦੀ ਹੈ ਜਾਂ ਸਾਡੀ ਕੋਈ ਮਨੋਕਾਮਨਾ ਪੂਰਨ ਹੁੰਦੀ ਹੈ ਤਾਂ ਉਹ ਚੀਜ਼ ਨੂੰ ਪਾਉਣ ਦੀ ਖੁਸ਼ੀ ਦੇ ਵਿੱਚ ਇੱਕ ਗੱਲ ਅਕਸਰ ਭੁੱਲ ਜਾਂਦੇ ਹਾਂ ਜੋ ਸਾਨੂੰ ਉਸ ਅਕਾਲ ਪੁਰਖ ਜੀ ਨੂੰ ਕਹਿਣੀ ਬੇਹੱਦ ਜ਼ਰੂਰੀ ਹੈ। ਉਹ ਗੱਲ ਇਹ ਹੈ ਕਿ ਸਾਨੂੰ ਹਮੇਸ਼ਾ ਹੀ ਉਸ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕਰਨਾ ਹੈ। ਜਦੋਂ ਵੀ ਸਾਡੀ ਕੋਈ ਵੀ ਚੀਜ਼ ਪੂਰੀ ਹੁੰਦੀ ਹੈ, ਇੱਛਾ ਪੂਰੀ ਹੁੰਦੀ ਹੈ ਜਾਂ ਅਸੀਂ ਕੋਈ ਚੀਜ਼ ਪ੍ਰਾਪਤ ਕਰ ਲੈਂਦੇ ਹਾਂ, ਸਾਡੀ ਮਨੋਕਾਮਨਾ ਪੂਰਨ ਹੋ ਜਾਂਦੀ ਹੈ, ਤਾਂ ਸਾਨੂੰ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ, ਜਿਸ ਦੀ ਕਿਰਪਾ ਦੇ ਨਾਲ ਸਾਡੀ ਝੋਲੀ ਦੇ ਵਿੱਚ ਇਹ ਸਭ ਦਾਤਾਂ ਪੈਂਦੀਆਂ ਹਨ। ਅਤੇ ਅੱਜ ਦੀ ਰਾਤ ਕਿਹੜਾ ਪਾਠ ਕਰਨਾ ਹੈ, ਇਹ ਦੱਸਣ ਤੋਂ ਪਹਿਲਾਂ ਆਪਾਂ ਸ਼ੁਕਰਾਨਾ ਕਿਉਂ ਕਰਨਾ ਹੈ ਅਤੇ ਕਿਸ ਚੀਜ਼ ਦਾ ਸ਼ੁਕਰਾਨਾ ਕਰਨਾ ਹੈ, ਪਹਿਲਾਂ ਆਪਾਂ ਇਸ ਗੱਲ ਬਾਰੇ ਗੱਲ ਕਰਦੇ ਹਾਂ। ਸਾਧ ਸੰਗਤ ਜੀ, ਸਿੱਖ ਦੀ ਜ਼ਿੰਦਗੀ ਦਾ ਮੁੱਖ ਸਿਧਾਂਤ ਹੈ ਸ਼ੁਕਰਾਨਾ। ਜੋ ਵੀ ਉਸ ਵਾਹਿਗੁਰੂ ਜੀ ਦੇ ਚਰਨਾਂ ਦੇ ਨਾਲ ਜੁੜੇ ਨੇ, ਉਹਨਾਂ ਨੂੰ ਸ਼ੁਕਰਾਨੇ ਦੇ ਮਹੱਤਵ ਦਾ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ ਹੈ ਕਿ ਸਾਡੇ ਲਈ ਸ਼ੁਕਰਾਨਾ ਕਰਨਾ ਕਿਉਂ ਜ਼ਰੂਰੀ ਹੈ, ਕਿਉਂਕਿ ਜਿਨ੍ਹਾਂ ਦਾ ਵੀ ਮੇਰੇ ਵਾਹਿਗੁਰੂ ਜੀ ਤੇ ਭਰੋਸਾ ਕਿਉਂਕਿ ਜਿਨ੍ਹਾਂ ਦਾ ਵੀ ਮੇਰੇ ਵਾਹਿਗੁਰੂ ਜੀ ਤੇ ਭਰੋਸਾ ਪੱਕਾ ਹੈ, ਉਹ ਹਮੇਸ਼ਾ ਆਪਣੇ ਅਕਾਲ ਪੁਰਖ ਜੀ ਦੀ ਰਜ਼ਾ ਦੇ ਵਿੱਚ ਰਹਿੰਦੇ ਹਨ ਅਤੇ ਜੋ ਰਜ਼ਾ ਵਿੱਚ ਰਹਿੰਦੇ ਨੇ ਉਹ ਹਮੇਸ਼ਾ ਸ਼ੁਕਰਾਨੇ ਦੇ ਵਿੱਚ ਰਹਿੰਦੇ ਹਨ ਤੇ ਜੋ ਸ਼ੁਕਰਾਨੇ ਦੇ ਵਿੱਚ ਰਹਿੰਦੇ ਨੇ ਉਹ ਹਮੇਸ਼ਾ ਆਪਣੀਆਂ ਝੋਲੀਆਂ ਅਤੇ ਬਰਕਤਾਂ ਦੇ ਨਾਲ ਭਰਾ ਕੇ ਰੱਖਦੇ ਨੇ, ਕਿਉਂਕਿ ਉਹ ਵਾਹਿਗੁਰੂ ਅਕਾਲ ਪੁਰਖ ਜੀ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਦੇ ਨੇ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਚਾਹੇ ਦੁੱਖ ਹੋਣ ਚਾਹੇ ਸੁੱਖ ਹੋਣ, ਉਹਨਾਂ ਦੇ ਮੁਖ ਵਿੱਚੋਂ ਸਿਰਫ ਇੱਕ ਹੀ ਗੱਲ ਨਿਕਲਦੀ ਹੈ, ਉਹ ਹੈ ਸ਼ੁਕਰ। ਭਾਵ ਕਿ ਉਹ ਦੁੱਖ ਸੁੱਖ ਦੇ ਵਿੱਚ ਉਸ ਪਰਮਾਤਮਾ ਜੀ ਦਾ ਭਾਣਾ ਮਿੱਠਾ ਕਰਕੇ ਮੰਨਦੇ ਹਨ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਨ। ਪਰ ਜੋ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਦੀ ਰਜ਼ਾ ਦੇ ਵਿੱਚ ਨਹੀਂ ਰਹਿੰਦੇ, ਜੋ ਪਰਮਾਤਮਾ ਦੇ ਭਾਣੇ ਦੇ ਵਿੱਚ ਨਹੀਂ ਰਹਿੰਦੇ, ਉਹ ਹਮੇਸ਼ਾ ਗਿਲੇ ਸ਼ਿਕਵੇ ਕਰਦੇ ਰਹਿੰਦੇ ਨੇ। ਮੇਰੇ ਵਾਹਿਗੁਰੂ ਜੀ ਚਾਹੇ ਉਹਨਾਂ ਨੂੰ ਜਿੰਨੀਆਂ ਮਰਜ਼ੀ ਦਾਤਾਂ ਬਖਸ਼ ਦੇਣ, ਉਹਨਾਂ ਦੀ ਭੁੱਖ ਕਦੇ ਨਹੀਂ ਮਿਟਦੀ, ਉਹ ਕਦੇ ਨਹੀਂ ਥੱਕਦੇ, ਉਹ ਕਦੇ ਨਹੀਂ ਰੱਜਦੇ। ਉਹ ਹਮੇਸ਼ਾ ਕਿਸੇ ਨਾ ਕਿਸੇ ਗੱਲ ਦਾ ਰੋਣਾ ਲੈ ਕੇ ਬੈਠੇ ਰਹਿੰਦੇ ਨੇ, ਕਿਸੇ ਨਾ ਕਿਸੇ ਗੱਲ ਦਾ ਝੋਰਾ ਆਪਣੇ ਦਿਲ ਤੇ ਲਾ ਕੇ ਬੈਠੇ ਰਹਿੰਦੇ ਨੇ ਅਤੇ ਦੁਖੀ ਰਹਿੰਦੇ ਨੇ ਅਤੇ ਹਮੇਸ਼ਾ ਉਸ ਵਾਹਿਗੁਰੂ ਜੀ ਦੇ ਨਾਲ ਗਿਲੇ ਸ਼ਿਕਵੇ ਕਰਦੇ ਹਨ, ਉਲਾਂਭੇ ਦਿੰਦੇ ਹਨ ਕਿ ਵਾਹਿਗੁਰੂ ਜੀ ਤੁਸੀਂ ਮੈਨੂੰ ਆਹ ਨਹੀਂ ਦਿੱਤਾ, ਉਹ ਨਹੀਂ ਦਿੱਤਾ। ਪਰ ਜੋ ਮਨੁੱਖ ਭਾਣੇ ਵਿੱਚ ਰਹਿੰਦੇ ਨੇ ਉਹ ਤਾਂ ਥੋੜ੍ਹੇ ਦੇ ਵਿੱਚ ਵੀ ਖੁਸ਼ ਹੋ ਜਾਂਦੇ ਨੇ, ਉਹ ਥੋੜ੍ਹੇ ਵਿੱਚ ਵੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਨੇ। ਇਸ ਲਈ ਹਰੇਕ ਚੀਜ਼ ਦੇ ਲਈ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕਰਿਆ ਕਰੋ। ਇਸ ਸੋਹਣੀ ਜ਼ਿੰਦਗੀ ਦੇ ਲਈ, ਇਸ ਚੰਚਲ ਇਸ ਸੋਹਣੀ ਜ਼ਿੰਦਗੀ ਦੇ ਲਈ, ਇਸ ਚੱਲ ਰਹੇ ਸਾਹਾਂ ਦੇ ਲਈ ਜੋ ਸਾਡੇ ਪਰਮਾਤਮਾ ਨੇ ਸਾਨੂੰ ਖਾਣ ਨੂੰ ਦਿੱਤਾ ਹੈ, ਪੀਣ ਨੂੰ ਦਿੱਤਾ ਹੈ, ਪਹਿਨਣ ਨੂੰ ਦਿੱਤਾ ਹੈ, ਹਰੇਕ ਚੀਜ਼ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ, ਕਿਉਂਕਿ ਉਸ ਪਰਮਾਤਮਾ ਦੀ ਰਜ਼ਾ ਤੋਂ ਬਿਨਾਂ ਇੱਕ ਪੱਤਾ ਵੀ ਨਹੀਂ ਹਿਲਦਾ। ਜੇ ਵਾਹਿਗੁਰੂ ਜੀ ਚਾਹੁਣ ਤਾਂ ਸਭ ਦਾਤਾਂ ਦੇ ਸਕਦੇ ਨੇ, ਜੇ ਉਹ ਚਾਹੁਣ ਤਾਂ ਸਾਰੀਆਂ ਖੋਹ ਵੀ ਲੈਂਦੇ ਨੇ। ਇੱਕ ਪਲ ਦੇ ਵਿੱਚ ਸਾਡੇ ਹੱਥਾਂ ਦੇ ਵਿੱਚੋਂ ਚੀਜ਼ ਖੁੱਸ ਜਾਂਦੀ ਹੈ। ਇਸ ਕਰਕੇ ਹਮੇਸ਼ਾ ਉਸ ਵਾਹਿਗੁਰੂ ਜੀ ਦਾ ਇਸ ਕਰਕੇ ਹਮੇਸ਼ਾ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਭਾਣੇ ਦੇ ਵਿੱਚ ਰਹੋ। ਵਾਹਿਗੁਰੂ ਜੀ ਦੇ ਫੈਸਲੇ ਨੂੰ ਖਿੜੇ ਮੱਥੇ ਸਵੀਕਾਰ ਕਰੋ ਅਤੇ ਹਮੇਸ਼ਾ ਸ਼ੁਕਰਾਨੇ ਦੇ ਵਿੱਚ ਰਹੋ। ਜੋ ਖਾ ਰਹੇ ਹੋ, ਪੀ ਰਹੇ ਹੋ, ਜੋ ਪਹਿਨ ਰਹੇ ਹੋ, ਸਭ ਸਭ ਦੇ ਲਈ ਕੱਲੀ ਕੱਲੀ ਚੀਜ਼ ਦਾ ਸ਼ੁਕਰਾਨਾ ਕਰੋ। ਅੱਜ ਦੀ ਜੋ ਰਾਤ ਹੈ, ਭਾਵ ਸੰਗਰਾਂਦ ਦੀ ਰਾਤ ਜਾਂ ਫਿਰ ਇੱਕ ਦਿਨ ਪਹਿਲਾਂ ਦੀ ਰਾਤ, ਇਸ ਦਿਨ ਦੇ ਵਿੱਚ ਆਪਾਂ ਸਾਰੇ ਹੀ ਮਹੀਨੇ ਦਾ ਸ਼ੁਕਰਾਨਾ ਕਰਨਾ ਹੈ। ਜੋ ਵੀ ਮੇਰੇ ਵਾਹਿਗੁਰੂ ਜੀ ਨੇ ਇਸ ਮਹੀਨੇ ਦੇ ਵਿੱਚ ਸਾਨੂੰ ਦਾਤਾਂ ਬਖਸ਼ੀਆਂ ਨੇ, ਕੱਲੀ ਕੱਲੀ ਚੀਜ਼ ਦਾ ਸ਼ੁਕਰਾਨਾ ਕਰੋ। ਜਦੋਂ ਉਹਦਾ ਸ਼ੁਕਰਾਨਾ ਕਰਾਂਗੇ ਤਾਂ ਫਿਰ ਸਾਨੂੰ ਪਤਾ ਲੱਗੇਗਾ ਕਿ ਵਾਹਿਗੁਰੂ ਅਕਾਲ ਪੁਰਖ ਜੀ ਨੇ ਸਾਨੂੰ ਕਿੰਨੀਆਂ ਦਾਤਾਂ ਦਿੱਤੀਆਂ ਨੇ। ਤਾਂ ਦੇਖਣਾ ਵਾਹਿਗੁਰੂ ਤੁਹਾਡਾ ਅਤੇ ਕਹਿਣਾ ਵਾਹਿਗੁਰੂ ਤੁਹਾਡਾ ਸ਼ੁਕਰ ਹੈ। ਸਭ ਤੋਂ ਪਹਿਲਾਂ ਇਸ ਚੀ ਸਭ ਤੋਂ ਪਹਿਲਾਂ ਇਸ ਜ਼ਿੰਦਗੀ ਦਾ ਸ਼ੁਕਰਾਨਾ ਕਰਨਾ, ਇਹ ਚੱਲ ਰਹੇ ਸਾਹਾਂ ਦਾ ਸ਼ੁਕਰਾਨਾ ਕਰਨਾ, ਜੇ ਸੁੱਖ ਦਿੱਤੇ ਤੇ ਸੁੱਖ ਤੇ ਸੁੱਖਾਂ ਦਾ ਸ਼ੁਕਰਾਨਾ ਕਰਨਾ, ਜੇ ਦੁੱਖ ਦਿੱਤੇ ਤੇ ਦੁੱਖਾਂ ਦੇ ਨਾਲ ਲੜਨ ਦੀ ਜੋ ਹਿੰਮਤ ਦਿੱਤੀ ਵਾਹਿਗੁਰੂ ਜੀ ਨੇ, ਉਹਨਾਂ ਦਾ ਵੀ ਸ਼ੁਕਰਾਨਾ ਕਰਨਾ, ਕਿਉਂਕਿ ਜੇ ਹਿੰਮਤ ਸੀ ਤਾਂ ਹੀ ਅੱਜ ਅਸੀਂ ਜਿੰਦਾ ਹਾਂ, ਤਾਂ ਹੀ ਆਉਣ ਵਾਲੀ ਕੱਲ੍ਹ ਨੂੰ ਉਡੀਕ ਰਹੇ ਹਾਂ। ਇਸ ਕਰਕੇ ਕੱਲੀ ਕੱਲੀ ਚੀਜ਼ ਦਾ ਸ਼ੁਕਰਾਨਾ ਕਰੋ। ਅਤੇ ਜੋ ਅੱਜ ਪਾਠ ਕਰਨਾ ਹੈ, ਪਾਠ ਤੁਸੀਂ ਕੋਈ ਵੀ ਕਰ ਸਕਦੇ ਹੋ। ਜੋ ਵੀ ਬਾਣੀ ਤੁਹਾਨੂੰ ਸਰਲ ਲੱਗਦੀ ਹੈ, ਜੋ ਵੀ ਬਾਣੀ ਸੌਖੀ ਲੱਗਦੀ ਹੈ, ਉਸੇ ਬਾਣੀ ਦਾ ਜਾਪ ਕਰੋ। ਜੋ ਵੀ ਬਾਣੀ ਤੁਹਾਨੂੰ ਕੰਠ ਹੈ, ਜਿੱਥੇ ਵੀ ਬੈਠੇ ਹੋ ਉੱਥੇ ਬੈਠਿਆਂ ਕਰ ਲਓ। ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ। ਜੇਕਰ ਕਿਸੇ ਬਾਣੀ ਦਾ ਜਾਪ ਆਉਂਦਾ ਹੈ ਤਾਂ ਬਾਣੀ ਦਾ ਜਾਪ ਕਰੋ, ਜੇ ਬਾਣੀ ਦਾ ਜਾਪ ਨਹੀਂ ਆਉਂਦਾ ਤਾਂ ਮੂਲ ਮੰਤਰ ਦਾ ਜਾਪ ਕਰ ਲਓ, ਵਾਹਿਗੁਰੂ ਜੀ ਦਾ ਸਿਮਰਨ ਕਰ ਲਓ, ਪਰ ਪੰਜ ਮਿੰਟ ਦੀ ਹਾਜ਼ਰੀ ਜ਼ਰੂਰ ਲਗਵਾਓ। ਪੰਜ ਮਿੰਟ ਦਾ ਪਾਠ ਕਰਕੇ ਅਰਦਾਸ ਕਰਕੇ ਕੱਲੀ ਕੱਲੀ ਚੀਜ਼ ਦਾ ਸ਼ੁਕਰਾਨਾ ਕਰਿਓ, ਤਾਂ ਦੇਖਣਾ ਵਾਹਿਗੁਰੂ ਅਕਾਲ ਪੁਰਖ ਜੀ ਦੀਆਂ ਰਹਿਮਤਾਂ ਬਰਕਤਾਂ ਸਿਰਫ ਉੱਥੇ ਹੀ ਹੁੰਦੀਆਂ ਨੇ ਜਿੱਥੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕੀਤਾ ਜਾਂਦਾ ਹੈ। ਬੇਸ਼ੁਕਰਿਆਂ ਨੂੰ ਕਿਤੇ ਵੀ ਢੋਈ ਨਹੀਂ ਮਿਲਦੀ। ਬੇਸ਼ੁਕਰੇ ਨਾ ਤਾਂ ਰੱਜਦੇ ਹਨ ਅਤੇ ਨਾ ਹੀ ਕਦੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿੰਦੇ ਹਨ। ਜੇਕਰ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਚਾਹੁੰਦੇ ਹੋ, ਜੇਕਰ ਆਪਣੀ ਜ਼ਿੰਦਗੀ ਦੇ ਵਿੱਚ ਬਰਕਤਾਂ ਚਾਹੁੰਦੇ ਹੋ, ਤਾਂ ਹਰ ਵੇਲੇ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਜ਼ਰੂਰ ਕਰੋ। ਵੈਸੇ ਤਾਂ ਸਾਨੂੰ ਹਰ ਦਿਨ ਸ਼ੁਕਰਾਨਾ ਕਰਨਾ ਚਾਹੀਦਾ ਹੈ, ਹਰ ਚੀਜ਼ ਦੇ ਲਈ ਸ਼ੁਕਰਾਨਾ ਕਰਨਾ ਚਾਹੀਦਾ ਹੈ, ਹਰ ਮੌਕੇ 'ਤੇ ਸ਼ੁਕਰਾਨਾ ਕਰਨਾ ਚਾਹੀਦਾ ਹੈ, ਹਰ ਨਿੱਕੀ ਵੱਡੀ ਚੀਜ਼ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਪਰ ਜੇਕਰ ਤੁਸੀਂ ਰੋਜ਼ਾਨਾ ਸ਼ੁਕਰਾਨਾ ਨਹੀਂ ਕਰਦੇ ਤਾਂ ਘੱਟੋ ਘੱਟ ਸੰਗਰਾਂਦ ਵਾਲੇ ਦਿਨ ਇੱਕ ਮਹੀਨੇ ਦੇ ਲੇਖੇ ਜੋਖੇ ਦਾ ਸ਼ੁਕਰਾਨਾ ਕਰੋ। ਮੇਰੇ ਵਾਹਿਗੁਰੂ ਜੀ ਉਹ ਵੀ ਪ੍ਰਵਾਨ ਕਰਨਗੇ। ਉਸ ਅਕਾਲ ਪੁਰਖ ਜੀ ਦੇ ਸ਼ੁਕਰਾਨੇ ਦੇ ਲਈ ਜੋ ਵੀ ਬਾਣੀ ਤੁਸੀਂ ਪੜ੍ਹਨੀ ਹੈ ਉਹ ਪੜ੍ਹ ਸਕਦੇ ਹੋ। ਬਾਣੀ ਪੜ੍ਹ ਕੇ ਅਰਦਾਸ ਕਰੋ ਤੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਤੇ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕਰੋ ਅਤੇ ਆਉਣ ਵਾਲੇ ਮਹੀਨੇ ਦੇ ਵਿੱਚ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਮੰਗੋ। ਵਾਹਿਗੁਰੂ ਜੀ ਦੀ ਕਿਰਪਾ, ਵਾਹਿਗੁਰੂ ਜੀ ਕਿਰਪਾ ਕਰਨੀ ਮੈਂ ਆਉਣ ਵਾਲੇ ਮਹੀਨੇ ਦੇ ਵਿੱਚ, ਕਿਉਂਕਿ ਅਗਲਾ ਮਹੀਨਾ ਇਸ ਵਿੱਚ ਕੋਈ ਵੀ ਆਪਣਾ ਬਹਾਨਾ ਨਹੀਂ ਬਹਾਨਾ ਨਹੀਂ ਚੱਲਣਾ ਕਿ ਮੈਨੂੰ ਗਰਮੀ ਲੱਗਦੀ ਹੈ, ਕਾਹਲੀ ਪੈਂਦੀ ਹੈ। ਆਪਾਂ ਬੜੇ ਆਰਾਮ ਦੇ ਨਾਲ ਪਾਠ ਕਰ ਸਕਦੇ ਹਾਂ। ਜੋ ਪਾਠ ਕਰਦੇ ਨੇ ਉਹ ਵਧਾਈ ਦੇ ਹੱਕਦਾਰ ਨੇ। ਜੋ ਅਜੇ ਤੱਕ ਬਾਣੀ ਨਹੀਂ ਪੜ੍ਹਦੇ, ਉਹ ਅੱਜ ਤੋਂ ਹੀ ਬਾਣੀ ਪੜ੍ਹਨੀ ਸ਼ੁਰੂ ਕਰ ਦਿਓ। ਆਪਣੀ ਜ਼ਿੰਦਗੀ ਦਾ ਨਿਯਮ ਬਣਾ ਲਓ ਕਿ ਮੈਂ ਪਾਠ ਦੀ ਸ਼ੁਰੂਆਤ ਕਰਨੀ ਹੈ, ਚਾਹੇ ਪੰਜ ਮਿੰਟ ਹੀ ਨਾਮ ਜਪਾਂ, ਪਰ ਨਾਮ ਜਪਣਾ ਜ਼ਰੂਰ ਹੈ। ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਚਰਨਾਂ 'ਚ ਹਾਜ਼ਰੀ ਜ਼ਰੂਰ ਲਗਵਾਉਣੀ ਹੈ। ਅੱਜ ਸੰਗਰਾਂਦ ਦੇ ਦਿਹਾੜੇ ਦੇ ਬੀਤੇ ਹੋਏ ਮਹੀਨੇ ਦਾ ਸ਼ੁਕਰਾਨਾ ਕਰਨਾ ਹੈ ਅਤੇ ਆਉਣ ਵਾਲੇ ਮਹੀਨੇ ਦੀ ਸੁੱਖ ਮੰਗਣੀ ਹੈ, ਨਾਮ ਦੀ ਦਾਤ ਮੰਗਣੀ ਹੈ, ਅੰਮ੍ਰਿਤ ਵੇਲਾ ਮੰਗਣਾ ਹੈ। ਹੋ ਸਕੇ ਤਾਂ ਕੜਾਹ ਪ੍ਰਸ਼ਾਦ ਦੀ ਦੇਗ ਘਰ ਦੇ ਵਿੱਚ ਤਿਆਰ ਕਰਕੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਬਾਣੀ ਪੜ੍ਹੋ, ਬਾਣੀ ਦੇ ਨਾਲ ਜੁੜੋ ਅਤੇ ਹੋਰਾਂ ਨੂੰ ਵੀ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।